ਇਹ ਦੀਰਘ ਤਿਰਭੰਗੀ ਛੰਦ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ, ਆਪ ਜੀ Anandpur Sahib ਜੀ ਦੇ ਵਿੱਚ ਬਿਰਾਜਮਾਨ ਹਨ ਤੇ ਦਰਸ਼ਨਾਂ ਦੇ ਲਈ ਦੂਰ ਦਰਾਡੀਆਂ ਤੋਂ ਸੰਗਤਾਂ ਆਉਂਦੀ ਹੈ। ਸਤਿਗੁਰੂ ਜੀ ਦੇ ਦਰ ਤੇ ਨਤਮਸਤਕ ਹੋ ਕਰਕੇ ਮਨ ਮੰਗੀਆਂ ਮੁਰਾਦਾਂ ਲੈ ਕੇ ਮੁੜਦੀ ਹੈ। ਉੱਥੇ ਸਤਿਗੁਰੂ ਜੀ ਦਾ ਜਸ ਸੁਣ ਕਰਕੇ ਇੱਕ ਕਾਸ਼ੀ ਰਾਮ ਪੰਡਿਤ ਹੈ, ਕਾਸ਼ੀ ਵਿੱਚ ਬਨਾਰਸ ਵਿੱਚ ਰਹਿਣ ਵਾਲਾ। ਉਸ ਕਾਸ਼ੀ ਰਾਮ ਪੰਡਿਤ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਸ ਸਰਵਣ ਕੀਤਾ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਇਹ ਬੜੇ ਹੀ ਨੇਕ ਸੁਭਾਅ ਤੇ ਬਹੁਤ ਹੀ ਵਿਸ਼ਾਲ ਹਿਰਦੇ ਵਾਲੇ, ਕਵੀਆਂ ਦਾ ਸਤਿਕਾਰ ਕਰਨ ਵਾਲੇ, ਜਿਨ੍ਹਾਂ ਨੇ 52 ਕਵੀ ਰੱਖੇ ਹਨ। ਅੱਜ ਵੀ ਤੁਸੀਂ ਜਾਓ ਪੌਂਟਾ ਸਾਹਿਬ ਜੀ ਦੀ ਧਰਤੀ ਤੇ, ਤੇ ਕਵੀ ਦਰਬਾਰ ਹਾਲ ਅਜੇ ਵੀ ਬਣਿਆ ਹੋਇਆ ਹੈ, ਜਿੱਥੇ 52 ਕਵੀ ਨਿਤ ਹੀ ਆਪਣੀ ਕਵਿਤਾਵਾਂ ਪੇਸ਼ ਕਰਦੇ ਸਨ ਤੇ ਬਹੁਤ ਮੋਟੇ ਜਿਹੜੇ ਨੇ ਇਨਾਮ ਗੁਰੂ ਜੀ ਉਹਨਾਂ ਨੂੰ ਦਿੰਦੇ ਸਨ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਜਿੱਥੇ ਕਿਸੇ ਦੀ ਕਦਰ ਨਹੀਂ ਪੈਂਦੀ ਨਾ, ਜੇ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਦਰ ਤੇ ਚਲਾ ਜਾਵੇ, ਨੀ ਕਦਰਿਆਂ ਦੀ ਵੀ ਉੱਥੇ ਕਦਰ ਪੈ ਜਾਂਦੀ ਹੈ, ਮੁੱਲ ਪੈ ਜਾਂਦਾ ਹੈ। ਐਸਾ ਉਹਨਾਂ ਦਾ ਉੱਚਾ ਤੇ ਸੁੱਚਾ ਦਰ ਹੈ। ਕਾਸ਼ੀ ਰਾਮ ਪੰਡਿਤ ਨੇ ਵਿਚਾਰ ਕੀਤਾ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਨਾਂ ਬੜਾ ਸੁਣਿਆ, ਕਿਉਂ ਨਾ ਵੇਖ ਆਈਏ, ਸਾਨੂੰ ਯਕੀਨ ਨਹੀਂ ਆਉਂਦਾ। ਕਿਸੇ ਦਾ ਨਾਂ ਸੁਣ ਲਿਆ, ਉਹਦਾ ਜਸ ਸੁਣ ਲਿਆ, ਤੇ ਜਦੋਂ ਤੱਕ ਉਹਨੂੰ ਵੇਖਿਆ ਨਹੀਂ ਆਮਣੇ ਸਾਹਮਣੇ, ਉਹ ਅੱਖਾਂ ਦੇ ਸਾਹਮਣੇ ਨਹੀਂ ਆਇਆ, ਤੇ ਕੋਈ ਕੁਛ ਵੇਖਿਆ ਨਹੀਂ, ਉਹਦਾ ਜਲਾਲ ਨਹੀਂ ਵੇਖਿਆ, ਤੇ ਕਿਵੇਂ ਅਸੀਂ ਯਕੀਨ ਕਰਾਂਗੇ? ਉਹਨੇ ਕਿਹਾ ਨਾਂ ਤਾਂ ਬੜਾ ਸੁਣਿਆ ਹੈ, ਕਿਉਂ ਨਾ ਮੈਂ ਵੇਖ ਆਵਾਂ ਕਿ ਕੈਸੇ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ। ਕਾਸ਼ੀ ਰਾਮ ਬਨਾਰਸ ਦੀ ਧਰਤੀ ਤੋਂ Anandpur Sahib ਵਿੱਚ ਆਇਆ। ਹੁਣ ਸਾਧ ਸੰਗਤ ਜੀ, ਅਸੀਂ ਵੀ ਕਈ ਵਾਰੀ ਗੁਰੂ ਜੀ ਦੇ ਦਰਸ਼ਨਾਂ ਨੂੰ ਜਾਂਦੇ ਹਾਂ ਤੇ ਇੱਕ ਹੁੰਦੀ ਹੈ ਭਾਵਨਾ ਕਿ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਹਾਜ਼ਰ ਨਾਜ਼ਰ ਬੈਠੇ ਨੇ ਤੇ ਅਸੀਂ ਉਹਨਾਂ ਦੇ ਦਰਸ਼ਨ ਕਰ ਰਹੇ ਹਾਂ, ਦੀਦਾਰ ਕਰ ਰਹੇ ਹਾਂ, ਤੇ ਉਹਨਾਂ ਦੇ ਵਿੱਚ ਉਹੀ ਪਰਮੇਸ਼ਰ ਰੂਪ ਨੂੰ ਵੇਖ ਰਹੇ ਹਾਂ। ਤੇ ਇੱਕ ਹੁੰਦੀ ਹੈ ਤਰਕ ਦੀ ਭਾਵਨਾ, ਉਹਨੂੰ ਆਪਾਂ ਭਾਵਨਾ ਨਹੀਂ ਕਹਿ ਸਕਦੇ, ਇੱਕ ਤਰਕ ਸੁਭਾਅ ਹੁੰਦਾ। ਜਿੱਥੇ ਜਾਣਾ ਉੱਥੇ ਤਰਕ ਕਰਨਾ, ਕਿੰਤੂ ਪਰੰਤੂ ਕਰਨਾ ਸੀਗਾ ਪੰਡਿਤ। ਤੇ ਮਨ ਵਿੱਚ ਸ਼ੰਕਾ ਪੈ ਗਿਆ ਕਿ ਇਹ ਗੁਰੂ ਨਾਨਕ ਦੇ ਗੱਦੀ ਤੇ ਬਹਿਣ ਵਾਲੇ ਨੇ, ਇਹ ਗੁਰੂ ਨਾਨਕ ਦੇ ਰੂਪ ਆਪਣੇ ਆਪ ਨੂੰ ਮੰਨਣ ਵਾਲੇ ਨੇ, ਮੈਂ ਇਹਨਾਂ ਨੂੰ ਤਾਂ ਹੀ ਗੁਰੂ ਮੰਨਾਂਗਾ ਜੇ ਕਰਕੇ ਇਹ ਮੈਨੂੰ ਵਿਸ਼ਨੂੰ ਰੂਪ ਵਿੱਚ ਦਰਸ਼ਨ ਦੇਣਗੇ। ਕਿਉਂਕਿ ਪੰਡਿਤ ਕਾਸ਼ੀ ਤੋਂ ਆਇਆ, ਉਹਦਾ ਈਸ਼ਟ ਹੋਏਗਾ, ਜਿਵੇਂ ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ, ਸਤਿਗੁਰੂ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੇ ਦਰਬਾਰ ਤੇ ਵੀ ਇੱਕ ਵਾਰੀ ਇੱਕ ਮਾਈ ਦਾਸ ਪੰਡਿਤ ਆਇਆ, ਮਾਈ ਦਾਸ ਵੈਸ਼ਨੋ। ਤੇ ਮਾਈ ਦਾਸ ਵੈਸ਼ਨੋ ਨੇ ਵੀ ਇਹ ਕਿਹਾ ਕਿ ਮੈਂ ਗੁਰੂ ਜੀ ਦੇ ਦਰਸ਼ਨ ਕਰਨੇ ਨੇ, ਬੜਾ ਨਾਂ ਸੁਣਿਆ ਜੇ। ਤੇ ਜਦੋਂ ਗੁਰੂ ਜੀ ਦੇ ਦਰਸ਼ਨ ਕਰਨ ਗਿਆ ਤੇ ਮਹਾਰਾਜ ਜੀ ਦਾ ਇਹ ਸਿਧਾਂਤ ਸੀਗਾ, ਪਹਿਲੇ ਪੰਗਤ ਪਾਛੇ ਸੰਗਤ। ਇਹ ਕਿਹਾ ਸੀ ਕਿ ਪਹਿਲੇ ਵਖਰੇਵਾ ਮਿਟਾ ਕਰਕੇ, ਊਚ ਨੀਚ ਦਾ ਭੇਦ ਭਾਵ ਮਿਟਾ ਕਰਕੇ ਆਪ ਜੀ ਲੰਗਰ ਦੇ ਵਿੱਚ ਪ੍ਰਸ਼ਾਦਾ ਛਕ ਕੇ ਆਓ ਤੇ ਫਿਰ ਆਪ ਜੀ ਨੂੰ ਸਾਡੇ ਦਰਸ਼ਨ ਹੋਣਗੇ। ਭਾਵੇਂ ਅਕਬਰ ਵੀ ਆਇਆ ਤੇ ਅਕਬਰ ਨੂੰ ਵੀ ਲੰਗਰ ਵਿੱਚ ਬਹਿ ਕੇ ਪ੍ਰਸ਼ਾਦਾ ਛਕਣਾ ਪਿਆ। ਇੱਕੋ ਪੰਗਤ ਦਾ ਸਿਧਾਂਤ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਨੇ ਦਿੱਤਾ, ਬਹੁਤ ਵੱਡੀ ਦੇਣ ਹੈ। ਤੇ ਮਾਈ ਦਾਸ ਵੈਸ਼ਨੋ ਕਿਹਾ ਕਿ ਮੈਂ ਇੱਕ ਤਾਂ ਵੈਸ਼ਨੋ ਤੇ ਮੈਂ ਖਾਣਾ ਜਿਹੜਾ ਹੈ ਮੇਰਾ ਜਿਹੜਾ ਉਹ ਬੜਾ ਹੀ ਸੋਧਿਆ ਹੋਇਆ ਹੈ, ਯਾਨੀ ਮੈਂ ਕਿਸੇ ਦੇ ਹੱਥ ਦਾ ਨਹੀਂ ਛਕਦਾ। ਮੈਂ ਨਹੀਂ, ਉਹ ਜਿਹੜੇ ਬਹੁਤੇ ਹੀ ਸਿਆਣੇ ਹੁੰਦੇ ਨੇ ਉਹ ਕਹਿੰਦੇ ਅਸੀਂ ਜਿਹੜਿਆਂ ਪੰਡਿਤਾਂ ਬਾਹਮਣਾਂ ਅਸੀਂ ਕਿਸੇ ਦੇ ਹੱਥ ਦਾ ਨਹੀਂ ਖਾਣਾ। ਉਹਨੇ ਕਿਹਾ ਮੈਂ ਨਹੀਂ ਖਾਣਾ ਗੁਰੂ ਦੇ ਲੰਗਰਾਂ ਦੇ ਵਿੱਚੋਂ, ਭਾਵੇਂ ਮੈਨੂੰ ਦਰਸ਼ਨ ਨਾ ਹੋਣ। ਉੱਥੋਂ ਬਾਹਰੀ ਮੱਥਾ ਟੇਕ ਕੇ ਮੁੜ ਗਿਆ, ਵਰਿੰਦਾਵਨ ਚਲਾ ਗਿਆ ਜੀ। ਤੇ ਜਦੋਂ ਵਰਿੰਦਾਵਨ ਗਿਆ, ਜਿਹਦੇ ਦਰਸ਼ਨ ਲਈ ਜਾ ਰਿਹਾ ਸੀ, ਜਿਹਨੂੰ ਆਪਣਾ ਈਸ਼ਟ ਮੰਨਦਾ ਸੀ ਕ੍ਰਿਸ਼ਨ ਭਗਵਾਨ ਨੂੰ, ਉਹਨੇ ਇਹ ਪ੍ਰੇਰਣਾ ਦਿੱਤੀ ਰਾਹ ਦੇ ਵਿੱਚ ਹੀ ਕਿ ਜਿਹਨੂੰ ਤੂੰ ਦਰਸ਼ਨ ਕਰਨ ਲਈ, ਜਿਸ ਦੇ ਦਰਸ਼ਨ ਕਰਨ ਲਈ ਤੂੰ ਆ ਰਿਹਾ ਹੈ, ਮੈਨੂੰ ਮਿਲਣ ਲਈ ਆ ਰਿਹਾ ਹੈ, ਕਹਿੰਦੇ ਮੈਂ ਤਾਂ ਉੱਥੇ ਹੀ ਬੈਠਿਆ ਹਾਂ, ਉੱਥੇ ਤਾਂ ਤੂੰ ਮੈਨੂੰ ਫਟਕਾਰਤਾ। ਲੰਗਰ ਦੇ ਵਿੱਚੋਂ ਉੱਠ ਕੇ ਚਲਾ ਗਿਆ, ਦਰਸ਼ਨਾਂ ਤੋਂ ਵਾਂਝੇ ਰਹਿ ਗਿਆ। ਕਹਿੰਦੇ ਇੱਥੇ ਆਉਣ ਦੀ ਕੋਈ ਲੋੜ ਨਹੀਂ। ਫਿਰ ਮਾਈ ਦਾਸ ਵੈਸ਼ਨੋ ਲੰਗਰ ਵਿੱਚ ਪ੍ਰਸ਼ਾਦਾ ਛਕ ਕੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰਸ਼ਨ ਕਰਦਾ ਹੈ ਤੇ ਉਹਨੂੰ ਆਪਣੇ ਈਸ਼ਟ ਦੇ ਦਰਸ਼ਨ ਹੁੰਦੇ ਨੇ। ਇਵੇਂ ਹੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਪਟਨਾ ਸਾਹਿਬ ਜੀ ਦੇ ਧਰਤੀ ਦੇ ਵਿੱਚ ਆਪ ਜੀ ਬਾਲ ਕੌਤਕ ਕਰਦੇ ਸਨ ਤੇ ਉੱਥੇ ਸ਼ਿਵਦੱਤ ਪੰਡਤ, ਅੱਜ ਵੀ ਤੁਸੀਂ ਜਾਓ ਕੰਗਨ ਘਾਟ, ਗੁਰਦੁਆਰਾ ਸ਼ਿਵਾਇਮਾਨ, ਕੰਗਣ ਘਾਟ ਦੇ ਵਿੱਚ ਸ਼ਿਵਦੱਤ ਬੈਠਿਆ ਤੇ ਕਹਿੰਦਾ ਕਿ ਮੈਂ ਗੁਰੂ ਤਾਂ ਮੰਨਾਂਗਾ ਜੇ ਮੈਨੂੰ ਰਾਮ ਦੇ ਰੂਪ ਵਿੱਚ ਦਰਸ਼ਨ ਦੇਣਗੇ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਜਦੋਂ ਦਰਸ਼ਨ ਕੀਤੇ, ਗੁਰੂ ਸਾਹਿਬ ਜੀ ਸਾਹਮਣੇ ਪ੍ਰਗਟ ਹੋ ਗਏ ਨਿੱਕੀ ਜਿਹੀ ਅਵਸਥਾ ਦੇ ਵਿੱਚ ਤੇ ਕਹਿੰਦੇ ਸ਼ਿਵਦੱਤ ਜੀ ਅੱਖਾਂ ਖੋਲ ਲੋ, ਵੇਖੋ ਕਹਿੰਦੇ ਅੱਜ ਕੌਣ ਆਇਆ। ਤੇ ਵੇਖਦੇ ਨੇ ਉਹੀ ਜਿਹਨੂੰ ਇਸ਼ਟ ਮੰਨਦੇ ਸਨ, ਉਹੀ ਰਾਮ ਦਾ ਸਰੂਪ ਆ ਕੇ ਖਲੋਤਾ। ਇਵੇਂ ਹੀ ਇਹ ਕਾਸ਼ੀ ਰਾਮ ਨੇ ਕਿਹਾ ਕਿ ਜੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸਮਰੱਥ ਨੇ, ਇਹ ਅੰਤਰਜਾਮੀ ਨੇ, ਇਹ ਘਟ ਘਟ ਕੀ ਜਾਣਨ ਵਾਲੇ ਨੇ, ਦਿਲ ਜਾਨੀ ਨੇ, ਜੇ ਸਾਰਿਆਂ ਦੀ ਝੋਲੀਆਂ ਭਰਨ ਵਾਲੇ ਨੇ, ਤੇ ਮੈਂ ਇਹਨਾਂ ਨੂੰ ਤਾਂ ਹੀ ਗੁਰੂ ਮੰਨਾਂਗਾ, ਤਾਂ ਹੀ ਇਹਨਾਂ ਨੂੰ ਮੈਂ ਜਿਹੜਾ ਭਗਵਾਨ ਮੰਨਾਂਗਾ ਜੇ ਮੈਨੂੰ ਆਪਣੇ ਮੇਰੇ ਇਸ਼ਟ ਦੇ ਰੂਪ ਵਿੱਚ ਦਰਸ਼ਨ ਦੇਣ। ਤੇ ਦੂਜੀ ਇਹਨੇ ਗੱਲ ਕਹੀ, ਕਿ ਦੂਜੀ ਗੱਲ, ਮੈਂ ਅੰਤਰਜਾਮੀ ਤਾਂ ਮੰਨਾਂਗਾ ਕਿ ਜੇ ਕਰਕੇ ਇਹ ਮੈਨੂੰ ਕਾਬਲ ਤੋਂ ਮੇਵੇ ਆਉਂਦੇ ਨੇ ਬੜੇ, ਮੇਵਾ ਆਪਾਂ ਕਹਿੰਦੇ ਆ ਕਾਜੂ ਬਦਾਮ ਆਦਿ, ਤੇ ਕਹਿੰਦੇ ਕਾਬਲ ਤੋਂ ਆਏ ਹੋਏ ਮੇਵੇ ਇਹ ਮੈਨੂੰ ਦੇਣਗੇ ਤਾਂ ਮੈਂ ਜਾਣਾਂਗਾ ਕਿ ਅੰਤਰਜਾਮੀ ਨੇ। ਇਹ ਦੂਜੀ ਉਹਨੇ ਸ਼ਰਤ ਲਾ ਲਈ ਜੀ। ਤੇ ਤੀਜੀ ਸ਼ਰਤ ਲਾਈ ਕਿ ਮੈਂ ਇਹਨਾਂ ਨੂੰ ਪੂਰਾ ਵੱਡਾ ਵਿਦਵਾਨ ਤਾਂ ਮੰਨਾਂਗਾ। ਬੜੇ ਲੋਕੀ ਕਹਿੰਦੇ ਨੇ ਕਿ ਇਹ ਕਲਮ ਦੇ ਵੀ ਧਣੀ ਆ, ਇਹਨਾਂ ਦੇ ਵਰਗੀ ਤਾਂ ਕਿਸੇ ਦੇ ਕੁੱਲ ਹਿੰਦੁਸਤਾਨ ਦੇ ਵਿੱਚ, ਭਾਰਤ ਦੇ ਵਿੱਚ ਐਸੀ ਸ਼ੈਲੀ ਨਹੀਂ, ਐਸਾ ਅਲੰਕਾਰ ਨਹੀਂ ਕੋਈ ਬਣ ਸਕਦਾ ਜੋ ਗੁਰੂ ਜੀ ਬਾਣੀ ਵਿੱਚ ਬਣਦੇ ਨੇ। ਕਹਿੰਦੇ ਨਾ ਤਾਂ ਬੜਾ ਸੁਣਿਆ ਕਿ ਕਵੀਆਂ ਦੀ ਬੜੀ ਕਦਰ ਪਾਉਂਦੇ ਨੇ, ਮੈਂ ਇਹਨਾਂ ਨੂੰ ਤਾਂ ਵਿਦਵਾਨ, ਤਾਂ ਮੈਂ ਵੱਡਾ ਕਵੀ ਮੰਨਾਂਗਾ ਜੋ ਮੈਂ ਤ੍ਰਿਭੰਗੀ ਛੰਦ ਯਾਦ ਕੀਤਾ ਹੈ, ਜੋ ਸੰਸਕ੍ਰਿਤ ਦੇ ਵਿੱਚ ਜਿਸ ਦੇ 30 ਪਦੇ ਨੇ, ਜਿਹਨੂੰ ਦੁਰਗਾ ਸਤੋਤਰ ਕਿਹਾ ਜਾਂਦਾ ਸੀ। ਜੇ ਇਸ ਦੁਰਗਾ ਅਸਤੋਤਰ ਦਾ ਇਹ ਉਲੱਥਾ ਆਪਣੀ ਭਾਖਾ ਦੇ ਵਿੱਚ, ਆਪਣੀ ਭਾਸ਼ਾ ਦੇ ਵਿੱਚ ਕਰਕੇ ਮੈਨੂੰ ਸਰਵਣ ਕਰਾਉਣਗੇ ਨਾ, ਤਾਂ ਹੀ ਮੈਂ ਇਹਨਾਂ ਨੂੰ ਜਿਹੜਾ ਹੈ ਉਹ ਗੁਰੂ ਮੰਨਾਂਗਾ, ਤਾਂ ਹੀ ਮੈਂ ਇਹਨਾਂ ਦੇ ਚਰਨੀ ਲੱਗਾਂਗਾ। ਇਹ ਤਿੰਨ ਸ਼ਰਤ ਕਾਸ਼ੀ ਰਾਮ ਨੇ ਰੱਖੀ ਹੈ ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਦਰਸ਼ਨਾਂ ਨੂੰ ਆ ਗਿਆ ਜੀ ਹੁਣ। ਤੇ ਜਦੋਂ ਦਰਸ਼ਨਾਂ ਨੂੰ ਆਇਆ ਤੇ ਸਭ ਤੋਂ ਪਹਿਲੇ ਉਹਨੇ ਵੇਖਿਆ ਕਿ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਉਹਨੂੰ ਉਹਦੇ ਹੀ ਈਸ਼ਟ ਦੇ ਰੂਪ ਵਿੱਚ ਦਰਸ਼ਨ ਦਿੱਤੇ। ਵੇਖੋ, ਅੱਜ ਕੱਲ੍ਹ ਸਾਡੀ ਮੱਤ ਨਾ ਬਹੁਤ ਛੋਟੀ ਹੋ ਚੁੱਕੀ ਹੈ। ਅਸੀਂ ਐਸੇ ਭਾਵਨਾ ਵਾਲੇ ਜਿਹੜੇ ਬਚਨ ਨੇ, ਸਿਧਾਂਤ ਨੇ, ਉਹਨਾਂ ਨੂੰ ਅਸੀਂ ਛੇਤੀ ਨਹੀਂ ਮੰਨਦੇ। ਕਾਰਨ ਸਾਡੀ ਜਿਹੜੀ ਬੁੱਧੀ ਹੈ ਨਾ, ਉਹ ਬਹੁਤ ਹੀ ਤਰਕਸ਼ੀਲ ਹੋ ਚੁੱਕੀ ਹੈ। ਸਮੇਂ ਦੀ ਵਿਚਾਰ ਐਸੀ ਚੱਲੀ ਹੈ ਕਿ ਭਾਵਨਾ ਦੀ ਗੱਲ ਜਿਹੜੀ ਹੈ ਉਹ ਕੋਈ ਸੁਣਨ ਨੂੰ ਨਾ ਤਾਂ ਕੋਈ ਕਰਨ ਨੂੰ ਤਿਆਰ ਹੈ। ਸਾਰੇ ਕਹਿੰਦੇ ਭਾਈ ਤਰਕ ਦਿਓ ਜੀ, ਤਰਕ ਦਿਓ ਜੀ। ਠੀਕ ਹੈ, ਜਿੱਥੇ ਲੋੜ ਹੈ ਪਿਆਰਿਓ ਉੱਥੇ ਤਰਕ ਦੀ ਵੀ ਗੱਲ ਹੈ, ਪਰ ਜਿੱਥੇ ਭਾਵਨਾ ਹੈ ਨਾ ਉਹਦੇ ਅੱਗੇ ਸਭ ਕੁਝ ਫਿੱਕਾ, ਉਹਦੇ ਅੱਗੇ ਕੁਛ ਨਹੀਂ। ਜੇ ਕਰਕੇ ਕੋਈ ਚਾਹੁੰਦਾ ਕਿ ਸਤਿਗੁਰੂ ਪਾਤਸ਼ਾਹ ਜੀ ਮੈਨੂੰ ਇਸੀ ਰੂਪ ਵਿੱਚ ਦਰਸ਼ਨ ਦੇਣ, ਤਾਂ ਗੁਰੂ ਜੀ ਦਿੰਦੇ ਨੇ। ਬਾਣੀ ਦੇ ਵਿੱਚ, ਗੁਰਬਾਣੀ ਦੇ ਵਿੱਚ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਇਹ 15 ਭਗਤ ਸਾਹਿਬਾਨ ਦੀ ਬਾਣੀ ਤੇ ਕਿਸੇ ਨੇ ਕਿਸੇ ਰੂਪ ਵਿੱਚ, ਕਿਸੇ ਨੇ ਕਿਸੇ ਰੂਪ ਵਿੱਚ ਆਰਾਧਨਾ ਕੀਤੀ ਹੈ, ਪਰ ਦਰਸ਼ਨ ਕਿਸ ਦੇ ਹੋਏ ਹਨ? ਇੱਕ ਅਕਾਲ ਪੁਰਖ ਦੇ ਹੀ ਹੋਏ ਹਨ ਸਾਰਿਆਂ ਦੇ ਵਿੱਚ। ਸਾਡੀ ਜਿਹੜੀ ਦ੍ਰਿਸ਼ਟੀ ਹੈ ਨਾ, ਉਹ ਦ੍ਰਿਸ਼ਟੀ ਗੁਰੂ ਸਾਹਿਬ ਜੀ ਵਰਗੀ ਜਾਂ ਗੁਰੂ ਕੇ ਸਿੱਖਾਂ ਵਾਲੀ ਹੋ ਨਹੀਂ ਸਕਦੀ।
ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਆਪ ਜੀ ਇੱਕ ਉਦਾਹਰਣ ਜਿਹੜਾ ਹੈ ਉਹਨਾਂ ਦੇ ਬਾਬਤ ਜੋ ਕਵੀ ਸੰਤੋਖ ਸਿੰਘ ਜੀ ਨੇ ਕਿਹਾ, ਮੈਂ ਆਪ ਜੀ ਦੇ ਅੱਗੇ ਰੱਖਣਾ ਚਾਹਾਂਗਾ, ਤਾਂ ਜੋ ਇਹ ਬਚਨ ਚੱਲਣੇ ਨੇ। ਇਹ ਜਿਹੜਾ ਤ੍ਰਿਭੰਗੀ ਛੰਦ ਜੋ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਉਚਾਰਨ ਕੀਤਾ, ਇਹਦੇ ਵਿੱਚ ਸ਼ਕਤੀ ਦਾ ਜ਼ਿਕਰ ਕੀਤਾ, ਇਹਦੇ ਵਿੱਚ ਦੁਰਗਾ ਦਾ ਜ਼ਿਕਰ ਕੀਤਾ, ਇਹਦੇ ਵਿੱਚ ਦੈਤਾਂ ਦਾ ਜ਼ਿਕਰ ਕੀਤਾ ਤੇ ਆਖਿਆ ਕਿ ਸਾਰੀ ਪਰਮੇਸ਼ਰ ਦੇ ਰੂਪ ਨੇ। ਹੁਣ ਕਿਵੇਂ ਨੇ, ਇਹ ਤੁਹਾਨੂੰ ਵਿਖਾਉਣ ਲਈ ਥੋੜਾ ਜਿਹਾ ਇੱਕ ਉਦਾਹਰਣ ਦਾਸ ਦੇਣਾ ਚਾਹੇਗਾ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੇ ਬਾਬਤ ਕਵੀ ਰਾਜ ਸੰਤੋਖ ਸਿੰਘ ਜੀ ਲਿਖਦੇ ਨੇ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਵੈਰੀਆਂ ਦੇ ਲਈ ਕਾਲ ਹਨ, ਜਿਹੜੇ ਉਹਨਾਂ ਦੇ ਦੁਸ਼ਮਣ ਹਨ ਉਹਨਾਂ ਦੇ ਲਈ ਕਾਲ ਹਨ। ਜਿਹੜੀ ਪਰਜਾ ਹੈ ਅਨੰਦਪੁਰ ਦੀ, ਉਹਨਾਂ ਦੇ ਲਈ ਗੁਰੂ ਸਾਹਿਬ ਜੀ ਰਾਜੇ ਹਨ, ਮਹਾਰਾਜੇ ਹਨ। ਜਿਹੜੇ ਗੁਰੂ ਕੇ ਸਿੱਖ ਹਨ, ਭਗਤ ਹਨ, ਉਹਨਾਂ ਲਈ ਗੁਰੂ ਭਗਵਾਨ ਰੂਪ ਹਨ। ਤੇ ਜਿਹੜੇ ਗਿਆਨੀ ਹਨ, ਭਾਈ ਨੰਦ ਲਾਲ ਜੀ ਵਰਗੇ, ਜਿਨ੍ਹਾਂ ਨੇ ਇਹ ਕਹਿ ਦਿੱਤਾ ਕਿ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਤੇ ਪਰਮੇਸ਼ਰ ਦੇ ਵਿੱਚ ਕੋਈ ਅੰਤਰ ਨਹੀਂ, ਭਾਈ ਗੁਰਦਾਸ ਜੀ ਵਰਗੇ। ਹਰ ਗੁਰ ਗੋਬਿੰਦ ਧਿਆਈਐ ਸਦ ਅੰਮ੍ਰਿਤ ਵੇਲਾ। ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਕਹਿ ਲੋ ਜਾਂ ਪਰਮੇਸ਼ਰ ਦਾ ਨਾਮ ਕਹਿ ਲੋ, ਕਹਿੰਦੇ ਇੱਕੋ ਹੀ ਹੈ। ਇਹ ਗਿਆਨੀਆਂ ਨੇ ਪਰਮੇਸ਼ਰ ਵੇਖਿਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ, ਜਿਹੜੇ ਗਿਆਨਵਾਨ ਹਨ ਗੁਰੂ ਕੇ ਸਿੱਖ ਪਿਆਰੇ, ਉਹਨਾਂ ਨੇ ਪਰਮੇਸ਼ਰ ਰੂਪ ਜਾਣਿਆ। ਕਿਸੇ ਨੇ ਗੁਰੂ ਹੀ ਜਾਣਿਆ, ਕਿਸੇ ਨੇ ਰਾਜਾ ਜਾਣਿਆ, ਕਿਸੇ ਨੇ ਦੁਸ਼ਮਣ ਜਾਣਿਆ, ਕਿਸੇ ਨੇ ਕਵੀ ਜਾਣਿਆ ਤੇ ਕਿਸੇ ਨੇ ਜਿਹੜਾ ਯੋਧਾ ਜਾਣਿਆ, ਪਰ ਉਹ ਵਿਰਲੇ ਹੀ ਨੇ ਜਿਨ੍ਹਾਂ ਨੇ ਪਰਮੇਸ਼ਰ ਰੂਪ ਜਾਣਿਆ। ਇਵੇਂ ਹੀ ਪਿਆਰਿਓ, ਪਰਮੇਸ਼ਰ ਵਾਹਿਗੁਰੂ ਜੋ ਹੈ ਉਹਦੀ ਸ਼ਕਤੀ ਸੰਸਾਰ ਦੇ ਵਿੱਚ ਹਜੇ ਹਰ ਇੱਕ ਜੀਵ ਵਿੱਚ ਹੈ। ਤੇ ਜੇ ਕਰਕੇ ਸਤਿਗੁਰੂ ਜੀ ਨੇ ਇੱਥੇ ਕਿਸੇ ਵਿਸ਼ੇਸ਼ ਸ਼ਕਤੀ ਦਾ ਨਾਂ ਲੈ ਕੇ ਸੰਬੋਧਨ ਕੀਤਾ ਕਿਸੇ ਦਾ, ਔਰ ਤੁਸੀਂ ਕਹਿ ਲਓ ਕਿਸੇ ਸ਼ਕਤੀ ਦਾ, ਜਿਵੇਂ ਦੁਰਗਾ ਦਾ ਨਾਮ ਹੋ ਗਿਆ ਜਾਂ ਕਿਸੇ ਔਰ ਦਾ ਨਾਮ ਲੈ ਕੇ ਜੇ ਗੁਰੂ ਜੀ ਨੇ ਵਰਣਨ ਕੀਤਾ, ਤੇ ਇਹਦੇ ਵਿੱਚ ਗੁਰੇਜ਼ ਕੀ ਹੈ? ਜੇ ਅਸੀਂ ਉਹਨਾਂ ਦੇ ਵਿੱਚ ਜਿਹੜਾ ਹੈ ਪਰਮੇਸ਼ਰ ਦੀ ਸ਼ਕਤੀ ਨੂੰ ਵੇਖ ਨਹੀਂ ਸਕਦੇ, ਤੇ ਆਪਸ ਵਿੱਚ ਅਸੀਂ ਕੀ ਰੂਪ ਵੇਖਾਂਗੇ ਫਿਰ ਪਰਮੇਸ਼ਰ? ਇਸ ਲਈ ਤਰਕ ਸੁਭਾਅ ਜਿਹੜਾ ਹੈ ਉਹ ਬਹੁਤ ਹੀ ਜਿਹੜਾ ਹੈ ਪਿਆਰਿਓ ਸਾਡੇ ਬੁੱਧੀ ਨੂੰ ਜਿਹੜਾ ਕਮਜ਼ੋਰ ਬਣਾਉਣ ਵਾਲਾ ਹੈ। ਸਾਨੂੰ ਵਿਸ਼ਾਲ ਇੱਕ ਬੁੱਧੀ ਜੋ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦਾ ਇੰਨਾ ਵੱਡਾ ਵਿਸ਼ਾਲ ਦਾਇਰਾ ਸੀ, ਉਹ ਆਪਾਂ ਨੂੰ ਵੇਖ ਕੇ ਕਰਨਾ ਪਵੇਗਾ। ਇਵੇਂ ਹੀ ਪਰਮੇਸ਼ਰ ਨੂੰ ਜਿਹੜਾ ਹੈ ਕੋਈ ਛੋਟਾ ਮੰਨਦਾ, ਕੋਈ ਉਹਨਾਂ ਨੂੰ ਇੱਕ ਹੀ ਰੂਪ ਵਿੱਚ ਮੰਨਦਾ, ਤੇ ਗੁਰੂ ਜੀ ਨੇ ਉਹਨਾਂ ਨੂੰ ਏਕ ਹੈ, ਅਨੇਕ ਹੈ, ਅਨੇਕ ਹੈ, ਫਿਰ ਏਕ ਹੈ, ਹਰ ਇੱਕ ਦੇ ਰੂਪ ਵਿੱਚ ਪਰਮੇਸ਼ਰ ਨੂੰ ਮੰਨਿਆ ਤੇ ਅਕਾਲ ਦੀ ਉਸਤਤ ਹੈ। ਇਸ ਲਈ ਇੱਥੇ ਬਚਨ ਵੀ ਅਕਾਲ ਦੀ ਨੇ, ਮਤਾ ਹੀ ਕੋਈ ਜਾਣੇ ਕਿ ਕਿਸੇ ਦੇਵੀ ਦੇਵਤਾ ਦੀ ਉਸਤਤ। ਜਿਵੇਂ ਅੱਗ ਹੈ, ਅੱਗ ਦਾ ਕੰਮ ਹੈ ਸਾੜਨਾ। ਅੱਗ ਨੂੰ ਤੇ ਉਹਦੇ ਸੇਕ ਨੂੰ ਕੋਈ ਵੱਖਰਾ ਨਹੀਂ ਕਰ ਸਕਦਾ। ਅੱਗ ਸਾਨੂੰ ਨਜ਼ਰ ਆ ਰਹੀ ਹੈ, ਉਹਦੇ ਲਾਗੇ ਜਾਓਗੇ ਤੇ ਉਹਨੇ ਤੁਹਾਨੂੰ ਤਪਸ਼ ਦੇਣੀ ਹੈ, ਸੇਕ ਦੇਣਾ ਹੈ, ਸਾੜਨਾ ਹੈ। ਇਹ ਅੱਗ ਦਾ ਕੰਮ ਹੈ, ਇਹ ਉਹਦਾ ਕਰਮ ਹੈ। ਇਵੇਂ ਹੀ ਪਰਮੇਸ਼ਰ ਵਾਹਿਗੁਰੂ ਹੈ ਤੇ ਇੱਕ ਉਹਦੀ ਸ਼ਕਤੀ ਹੈ, ਤੇ ਉਹਦੀ ਸ਼ਕਤੀ ਜਿੰਨਾ ਜਿੰਨਾ ਦੇ ਵਿੱਚ ਸਾਡੇ ਵਿੱਚ ਵੀ ਹੈ, ਇਹ ਕਿ ਅਸਾਂ ਨੇ ਪਛਾਣਿਆ ਨਹੀਂ। ਉਹਦੀ ਸ਼ਕਤੀ ਜਿਸ ਜਿਸ ਰੂਪ ਵਿੱਚ ਵਿਚਰੀ ਹੈ, ਉਹ ਸਾਰਾ ਕਥਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਕੀਤਾ। ਵੇਖੋ, ਵੇਖਣ ਵਾਲਾ ਜਿਹੜਾ ਹੈ ਇਹ ਬਲਬ ਵੇਖ ਰਿਹਾ ਹੈ, ਲਾਈਟ ਵੇਖ ਰਿਹਾ, ਪਰ ਕੋਈ ਵਿਰਲਾ ਹੀ ਹੈ ਜਿਹੜਾ ਇਹਦੇ ਅੰਦਰ ਜੁੜੀ ਹੋਈ, ਜਿਹਨੂੰ ਆਪਾਂ ਕਰੰਟ ਕਹਿੰਦੇ ਆ, ਜਿਹੜਾ ਬਣ ਕੇ ਆ ਰਿਹਾ, ਉਹ ਅਸੀਂ ਵੇਖ ਪਾ ਰਹੇ ਸਾਰੇ? ਨਹੀਂ ਨਾ। ਅਸੀਂ ਰੋਸ਼ਨੀ ਵੇਖ ਰਹੇ, ਅਸੀਂ ਜਿਹੜਾ ਹੈ ਇਹ ਬਲਬ, ਇਹ ਲਾਈਟ ਨੂੰ ਵੇਖ ਰਹੇ, ਬੱਤੀ ਨੂੰ ਵੇਖ ਰਹੇ ਹਾਂ, ਇਹਦੇ ਵਿੱਚ ਦੇ ਕਰੰਟ ਨੂੰ ਹੀ ਅਸੀਂ ਵੇਖ ਰਹੇ। ਇਵੇਂ ਹੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਉਹ ਸਾਰਿਆਂ ਦੇ ਅੰਦਰ ਦੀ ਸ਼ਕਤੀ ਨੂੰ ਵੇਖਿਆ, ਉਹਨੂੰ ਸ਼ਕਤੀ ਕਿਹਾ, ਉਹਨੂੰ ਹੀ ਭਗਉਤੀ, ਉਹਨੂੰ ਹੀ ਦੁਰਗਾ, ਉਹਨੂੰ ਹੀ ਜਿੰਨੇ ਵੀ ਸ਼ਸਤਰ ਦੇ ਨਾਮ ਨੇ, ਜਿੰਨੇ ਵੀ ਨਾਮ ਆਏ ਨੇ, ਉਹਨੂੰ ਵੇਖਿਆ ਤੇ ਉਹਦਾ ਹੀ ਜ਼ਿਕਰ ਗੁਰੂ ਜੀ ਨੇ ਕੀਤਾ। ਇਸ ਲਈ ਉਸਤਤ ਜੋ ਹੈ ਉਹ ਅਕਾਲ ਦੀ ਹੈ, ਕਿਸੇ ਇੱਕ ਦੀ ਨਹੀਂ ਹੈ, ਕਿਉਂਕਿ ਉਹ ਹਰ ਇੱਕ ਵਿੱਚ ਹੈ। ਤੇ ਇਹ ਛੰਦ ਫਿਰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਇਵੇਂ ਉਚਾਰਨ ਕੀਤਾ, ਜਦੋਂ ਉਹ ਕਾਸ਼ੀ ਰਾਮ ਪੰਡਿਤ ਨੇ ਕਿਹਾ ਕਿ ਇੱਕ ਫੁਰਨਾ ਪੂਰਾ ਹੋ ਗਿਆ ਕਿ ਗੁਰੂ ਜੀ ਨੇ ਉਹੀ ਰੂਪ ਵਿੱਚ ਮੈਨੂੰ ਦਰਸ਼ਨ ਦੇ ਦਿੱਤੇ, ਮੇਰੇ ਇਸ਼ਟ ਦੇ ਰੂਪ ਵਿੱਚ, ਚਤੁਰਭੁਜੀ ਰੂਪ ਦੇ ਵਿੱਚ ਦਰਸ਼ਨ ਦਿੱਤੇ। ਹੁਣ ਆ ਕੇ ਬਹਿ ਗਿਆ ਚੌਕੜਾ ਲਾ ਕੇ, ਕਹਿੰਦਾ ਮੈਂ ਅੰਤਰਜਾਮੀ ਤਾਂ ਤਾਂ ਹੀ ਮੰਨਾਂਗਾ ਜੇ ਮੈਨੂੰ ਕਾਬਲ ਦਾ ਮੇਵਾ ਗੁਰੂ ਜੀ ਦੇ ਦੇਣਗੇ। ਫਿਰ ਸਿੰਘ ਜਿਹੜੇ ਨੇ ਕਾਬਲ ਕੰਧਾਰ ਤੋਂ ਚੱਲ ਕੇ ਆਏ ਸਨ ਤੇ ਉਹ ਗੁਰੂ ਜੀ ਦੇ ਅੱਗੇ ਬੇਸ਼ਕੀਮਤੀ ਮੇਵੇ ਉੱਥੇ ਦੇ ਬੜੇ ਮਸ਼ਹੂਰ ਨੇ, ਜਿਵੇਂ ਅੱਜ ਕੱਲ੍ਹ ਆਪਾਂ ਡਰਾਈ ਫਰੂਟਸ ਆਖਦੇ ਹਾਂ, ਉਹ ਸਾਰੇ ਮੇਵੇ ਜਿਹੜੇ ਨੇ ਗੁਰੂ ਜੀ ਦੇ ਅੱਗੇ ਉਹਨਾਂ ਨੇ ਰੱਖ ਦਿੱਤੇ। ਗੁਰੂ ਜੀ ਨੇ ਕਿਹਾ, ਕਹਿੰਦੇ ਮੈਨੂੰ ਨਹੀਂ ਇਸ ਕਾਸ਼ੀ ਰਾਮ ਨੂੰ ਜ਼ਿਆਦਾ ਲੋੜ ਹੈ, ਕਹਿੰਦੇ ਇਹਦਾ ਜੀ ਜਿਹੜਾ ਉਹ ਮੱਚ ਰਿਹਾ, ਇਹਨੂੰ ਭੁੱਖ ਲੱਗੀ ਹੈ। ਇਹ ਕਹਿੰਦੇ ਉੱਥੋਂ ਹੀ ਕਹਿੰਦਾ ਹੋਇਆ ਆਇਆ ਕਿ ਮੈਂ ਗੁਰੂ ਤਾਂ ਹੀ ਮੰਨਾਂਗਾ ਜੇ ਮੈਨੂੰ ਮੇਵੇ ਮਿਲ ਜਾਣਗੇ। ਕਹਿੰਦੇ ਇੰਨੀ ਕੁ ਗੱਲ ਕੀਤੀ ਇਹਨੇ, ਕਹਿੰਦੇ ਇਹਨੂੰ ਦੇ ਦਿਓ। ਜਦੋਂ ਵੇਖਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅੰਤਰਜਾਮੀ ਨੇ ਤੇ ਸੀਸ ਝੁਕ ਗਿਆ। ਫਿਰ ਸਤਿਗੁਰੂ ਜੀ ਕਹਿੰਦੇ ਨੇ, ਪੁਰਖਾ ਜੋ ਸ਼ੰਕਾ ਕੀਤਾ ਹੈ ਕਿ ਵੇਖ ਜੋ ਛੰਦ ਤੂੰ ਜੋ ਅਸਤੋਤਰ ਕੰਠ ਕੀਤਾ ਹੈ ਉਹਦੇ 30 ਪਦੇ ਹਨ ਤੇ ਅਸੀਂ 20 ਪਦਿਆਂ ਦੇ ਵਿੱਚ ਹੀ ਉਹਦਾ ਉਲੱਥਾ ਕਰਕੇ ਤੈਨੂੰ ਹੁਣੀ ਦੱਸ ਦਿੰਦੇ ਹਾਂ। ਤੇ ਮਹਾਰਾਜ ਜੀ ਨੇ ਸਿੰਘਾਸਣ ਤੇ ਬੈਠੇ ਬੈਠੇ ਹੀ ਇਹ ਮੁੱਖੋਂ ਬਾਣੀ ਉਚਾਰਨ ਕਰ ਦਿੱਤੀ। ਸ਼ਬਦ ਹੀ ਐਸੇ ਨੇ ਸਾਧ ਸੰਗਤ ਜੀ, ਸੱਚ ਜਾਣਿਓ ਦਾਸ ਤਕਰੀਬਨ ਜੇ ਵੇਖੀਏ ਤਾਂ ਸੰਥਿਆ ਜਦੋਂ ਦੀ ਆਰੰਭ ਕੀਤੀ 10 ਕੁ ਸਾਲ ਹੋ ਗਏ ਨੇ ਤੇ ਕਈ ਸ਼ਬਦ ਹੁਣ ਤੱਕ ਸਾਡੇ ਜਿਹਬਾ ਤੇ ਨਹੀਂ ਚੜ੍ਹਦੇ। ਤੇ ਪਤਾ ਨਹੀਂ ਇਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਕੈਸੀ ਕਮਾਲ ਦੀ ਸ਼ਖਸੀਅਤ ਹੈ ਕਿ ਕੁਛ ਹੀ ਚਿਰ ਦੇ ਵਿੱਚ ਐਸੇ ਬਚਨ ਉਹਨਾਂ ਨੇ ਪ੍ਰਗਟ ਕਰ ਦਿੱਤੇ ਨੇ ਜਿਹੜੇ ਸਾਡੇ ਲਈ ਬੋਲਣੇ ਵੀ ਔਖੇ ਨੇ। ਐਸੀ ਉਹਨਾਂ ਦੀ ਵਿਦਵਤਾ ਹੈ। ਪਰ ਅਫਸੋਸ ਦੀ ਗੱਲ ਹੈ ਕਿ ਐਸੇ ਮਹਾਨ ਬਾਣੀ ਦੇ ਖਜ਼ਾਨੇ ਨੂੰ ਵੀ ਕਈ ਜਿਹੜੇ ਨੇ ਤਰਕ ਕਰਦੇ ਨੇ। ਸੋ ਰਹੋ ਵਿਚਾਰ, ਉਹ ਆਪਾਂ ਪਾਸਾ ਨਹੀਂ ਲੈਣਾ। ਸਾਡਾ ਜਿਹੜਾ ਕੰਮ ਹੈ ਕਿ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਬਾਣੀ ਦਾ ਵੱਧ ਤੋਂ ਵੱਧ ਪ੍ਰਚਾਰ ਹੋਵੇ ਤੇ ਸਾਡੇ ਹਿਰਦੇ ਦੇ ਵਿੱਚ ਇਸ ਬਾਣੀ ਦੇ ਭਾਵ ਜਿਹੜੇ ਨੇ ਉਹ ਅੰਦਰ ਵਸ ਸਕਣ।